ਜੇਕਰ ਤੁਸੀਂ ਵੀ ਉੱਡਦਾ ਹੋਇਆ ਸੱਪ ਨਹੀਂ ਦੇਖਿਆ ਤਾਂ ਇਹ ਦੇਖ ਲਵੋ। ਇਹ ਤਸਵੀਰਾਂ ਜਲਾਲਾਬਾਦ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਸਲੂਨ ਦੇ ਬਾਹਰ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਉੱਡਦਾ ਹੋਇਆ ਸੱਪ ਕੈਦ ਹੋਇਆ। ਇਹ ਤੁਸੀਂ ਦੇਖ ਸਕਦੇ ਹੋ ਕਿ ਸਲੂਨ ਦੇ ਬਾਹਰ ਕੁਝ ਨੌਜਵਾਨ ਬੈਠੇ ਹੋਏ ਸਨ ਤਾਂ ਇੱਕ ਸੱਪ ਉੱਡਦਾ ਹੋਇਆ ਆਉਂਦਾ ਹੈ ਤੇ ਅੱਗੇ ਲੰਘ ਜਾਂਦਾ, ਤਾਂ ਉਸ ਤੋਂ ਬਾਅਦ ਨੌਜਵਾਨਾਂ ਦੇ ਕੋਲ ਇਹ ਸੱਪ ਡਿੱਗਦਾ ਹੈ, ਤਾਂ ਉਸ ਤੋਂ ਬਾਅਦ ਬੜੀ ਮੁਸ਼ਕਿਲ ਦੇ ਨਾਲ ਇਹ ਨੌਜਵਾਨ ਜਾਨ ਬਚਾ ਕੇ ਉੱਥੋਂ ਭੱਜਦੇ ਨੇ। ਪੂਰਾ ਮਾਮਲਾ ਤੁਹਾਨੂੰ ਦੱਸ ਦਈਏ ਕਿ ਜਲਾਲਾਬਾਦ ਦੇ ਇੱਕ ਸਲੂਨ ਤੇ ਕੁਝ ਨੌਜਵਾਨ ਬਾਹਰ ਬੈਠੇ ਹੋਏ ਸਨ ਤਾਂ ਇੱਕ ਸੱਪ ਉੱਡਦਾ ਹੋਇਆ ਆਉਂਦਾ ਹੈ, ਤਾਂ ਦੱਸਿਆ ਇਹ ਜਾ ਰਿਹਾ ਕਿ ਇਹ ਸੱਪ ਦੋ ਵਾਰ ਸਲੂਨ ਦੇ ਸ਼ੀਸ਼ੇ ਦੇ ਨਾਲ ਟਕਰਾਉਂਦਾ ਹੈ ਤੇ ਉਸ ਤੋਂ ਬਾਅਦ ਜਿੱਥੇ ਨੌਜਵਾਨ ਬੈਠੇ ਹੁੰਦੇ ਨੇ ਉੱਥੇ ਜਾ ਕੇ ਡਿੱਗਦਾ ਹੈ, ਤਾਂ ਉਸ ਤੋਂ ਬਾਅਦ ਜੋ ਨੌਜਵਾਨ ਨੇ ਉਹਨਾਂ ਦੀਆਂ ਭਾਜੜਾਂ ਪੈ ਜਾਂਦੀਆਂ ਨੇ, ਭੱਜ ਕੇ ਉਹ ਆਪਣੀ ਜਾਨ ਬਚਾਉਂਦੇ ਨੇ। ਤਾਂ ਦੱਸਿਆ ਜਾ ਰਿਹਾ ਕਿ ਸਾਢੇ ਕੁ ਅੱਠ ਦਾ ਟਾਈਮ ਸੀ, ਸਲੂਨ ਦੇ ਬਾਹਰ ਬੈਠੇ ਹੋਏ ਸਨ ਨੌਜਵਾਨ, ਜਦ ਇਹ ਉੱਡਦਾ ਹੋਇਆ ਸੱਪ ਹੈ ਜੋ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਇਆ। ਬੜੀਆਂ ਹੈਰਾਨੀ ਕਰਨ ਵਾਲੀਆਂ ਇਹ ਤਸਵੀਰਾਂ ਨੇ ਜੋ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਜੋ ਜਾਣਕਾਰੀ ਸਾਹਮਣੇ ਆਈ ਹੈ ਕਿ ਇੱਕ ਸਲੂਨ ਦੇ ਬਾਹਰ ਸਾਢੇ ਅੱਠ ਵਜੇ ਦਾ ਟਾਈਮ ਸੀ ਜਦ ਇਹ ਉੱਡਦਾ ਹੋਇਆ ਸੱਪ ਜੋ ਤਸਵੀਰਾਂ ਦੇ ਵਿੱਚ ਕੈਦ ਹੋਇਆ। ਤਾਂ ਸਲੂਨ ਦੇ ਮਾਲਕ ਨੇ ਦੱਸਿਆ ਕਿ ਜਦ ਇਹ ਉੱਡਦਾ ਹੋਇਆ ਸੱਪ ਸ਼ੀਸ਼ੇ ਦੇ ਨਾਲ ਟਕਰਾਉਂਦਾ ਹੈ ਤਾਂ ਉਸ ਤੋਂ ਬਾਅਦ ਹਮਲਾ ਕਰਨ ਦੀ ਵੀ ਕੋਸ਼ਿਸ਼ ਹੁੰਦੀ ਹੈ, ਤਾਂ ਉਸ ਤੋਂ ਬਾਅਦ ਇਹ ਨੌਜਵਾਨ ਨੇ ਜੋ ਉੱਥੋਂ ਆਪਣੀ ਜਾਨ ਬਚਾ ਕੇ ਭੱਜ ਜਾਂਦੇ ਨੇ ਤੇ ਜੋ ਸਲੂਨ ਬੰਦ ਕਰਕੇ ਫਿਰ ਉੱਥੋਂ ਨਿਕਲ ਜਾਂਦੇ ਨੇ। ਤਾਂ ਅਗਲੇ ਦਿਨ ਜਦ ਇਹ ਆਉਂਦੇ ਨੇ ਤਾਂ ਖੋ ਜਦ ਸਲੂਨ ਖੋਲ੍ਹਦੇ ਨੇ ਤਾਂ ਸੀਸੀਟੀਵੀ ਕੈਮਰੇ ਚੈੱਕ ਕਰਦੇ ਨੇ, ਤਾਂ ਉਸ ਸੀਸੀਟੀਵੀ ਕੈਮਰਿਆਂ ਦੇ ਵਿੱਚ ਇਹ ਤਸਵੀਰਾਂ ਕੈਦ ਹੁੰਦੀਆਂ ਨੇ। ਇਹ ਹੈਰਾਨੀ ਕਰਨ ਵਾਲੀਆਂ ਤਸਵੀਰਾਂ।